ਜਦੋਂ ਮਾਂ ਦਾ ਪੁੱਤ ਗਵਾਚ ਗਿਆ ਨਾ, ਉਦੋਂ ਲੋਕਾਂ ਨੇ ਪਤਾ ਸਟੋਰੀਆਂ ਪਾਉਣੀਆਂ, ਰਿਪ Sukh Ratia ਵੀਰ, ਮਿਸ you, ਭਰਾ ਬਹੁਤ ਚੰਗਾ ਸੀ, ਭਰਾ ਵਧੀਆ ਸੀ, ਭਰਾ ਐਵੇਂ, ਭਰਾ ਉਵੇਂ, ਭਰਾ ਐਵੇਂ, ਬ੍ਰੋ ਐ, ਬ੍ਰੋ। ਜਦੋਂ ਪਹਿਲਾਂ ਬ੍ਰੋ ਨਹੀਂ ਦਿਖਦਾ, ਅੱਜ ਵੀ ਬ੍ਰੋ ਉਹੀ ਆ ਜਿਹੜਾ ਮਰਨ ਪਿੱਛੋਂ ਆ, ਹੁਣ ਵੀ ਉਹੀ ਆ, ਇਸ ਟਾਈਮ ਵੀ ਉਹੀ ਆ। ਅੱਖਾਂ ਖੋਲੋ ਮਾੜੀਆਂ ਜੀਆਂ, ਅੱਖਾਂ ਖੋਲੋ, ਡੇਲੇ ਖੋਲ ਕੇ ਦੇਖੋ ਵੀ ਅੱਜ ਵੀ ਉਹੀ ਭਰਾ ਵਾ ਜਿਹੜਾ ਭਰਾ ਮਰਨ ਪਿੱਛੋਂ ਤੁਹਾਨੂੰ ਦਿਖੂਗਾ, ਸਟੋਰੀਆਂ ਲਾਉਂਗੇ ਉਹਦੀਆਂ, ਉਹਨੂੰ ਤੁਸੀਂ ਭਰਾ ਭਰਾ ਕਹਿ ਕੇ RIP ਲਿਖੋਗੇ। ਅੱਜ ਵੀ ਉਹੀ ਆ। ਕਿਸੇ ਮਾਂ ਦਾ ਪੁੱਤ ਗਵਾਚ ਗਿਆ, ਕਿਸੇ ਨੂੰ ਕੁਝ ਨਹੀਂ ਮਿਲਣਾ। ਲੋਕਾਂ ਨੇ ਹਾਸੇ ਹਾਸੇ 'ਚ ਰਹਿ ਜਾਣਾ, ਮਜ਼ਾਕ 'ਚ ਰਹਿ ਜਾਣਾ, ਟਰੋਲ 'ਚ ਰਹਿ ਜਾਣਾ। ਕਿਸੇ ਮਾਂ ਦਾ ਪੁੱਤ ਗਵਾਚ ਗਿਆ, ਕਿਸੇ ਨੂੰ ਕੁਝ ਨਹੀਂ ਮਿਲਣਾ। ਮੇਰੇ ਪਿੱਛੇ ਕੋਈ ਨਾ ਮਰੇ, ਮੈਂ ਕਿਸੇ ਪਿੱਛੇ ਨਹੀਂ ਮਰਦਾ। ਮੈਨੂੰ ਮੇਰਾ ਘਰ ਪਰਿਵਾਰ ਦਿਖਦਾ, ਮੇਰੀ ਮਾਂ ਦਿਖਦੀ ਆ, ਮੇਰਾ ਪਰਿਵਾਰ ਬੈਠਾ, ਮੈਨੂੰ ਦਿਖਦੇ ਆ। ਮੈਂ ਕਿਉਂ ਮਰਾਂ?
ਅਰਜਣਾ ਸਿਰ ਮੱਥੇ ਜੋ ਦੁੱਖ ਆਏ ਆ।
ਮੈਂ ਕਿਉਂ ਕਿਸੇ ਪਿੱਛੇ ਮਰਾਂ? ਮੈਨੂੰ ਦਿਖਦੇ ਆ। ਜਿਉਂਦਾ ਫਿਰਦਾ ਮੈਂ ਆਪਦੀ ਕਮਾਈ। ਕਿਉਂ ਮੈਂ ਬਾਹਰ ਅੰਦਰ ਤੁਰਿਆ ਫਿਰਦਾ, ਘਰੋਂ ਬਾਹਰ ਰਹਿਣ ਨੂੰ ਕਿਹਦਾ ਜੀ ਕਰਦਾ ਯਾਰ? ਭੈਣ ਚੋ ਥ੍ਰੈਟ ਵੀ ਆਉਂਦੇ ਨੇ।
ਉਹਦੇ ਸ਼ਹਿਰੋਂ ਨੂੰ
ਯਾਰ, ਥ੍ਰੈਟ ਵੀ ਆਉਂਦੇ ਨੇ ਵੀ ਬਾਹਰ ਨਿਕਲੇਗਾ, ਐਂ ਕਰ ਦਾਂਗੇ, ਐਂ ਕਰ ਦਾਂਗੇ, ਗੋਲੀ ਮਾਰ ਦਾਂਗੇ, ਫਲਾਨਾ ਕਰ ਦਾਂਗੇ, ਢਿਮਕਾ ਕਰ ਦਾਂਗੇ। ਬ੍ਰੋ, ਦੁਨੀਆਦਾਰੀ ਬਹੁਤ ਔਖੀ ਆ। ਯਾਰ, ਕੁਛ ਕੁ ਪੇਜ ਨੇ, ਕੁਛ ਕੁ ਪੇਜਾਂ ਤੇ ਗੱਲ ਸਹੀ ਚੱਲ ਰਹੀ ਆ, ਕੁਛ ਕੁ ਪੇਜਾਂ ਤੇ ਗੱਲ ਗਲਤ ਚੱਲ ਰਹੀ ਆ, ਕੁਛ ਕੁ ਪੇਜਾਂ ਤੇ ਸਹੀ ਚੱਲ ਰਹੀ ਆ, ਕੁਛ ਕੁ ਪੇਜਾਂ ਤੇ ਗਲਤ ਚੱਲ ਰਹੀ ਆ। ਕਿਸੇ ਨੂੰ ਪਹਿਲੀ ਗੱਲ, ਕਿਸੇ ਨੂੰ ਸਵਾਦ ਨਾ ਦਿਓ। ਸਵਾਦ ਲੈਣ ਵਾਸਤੇ ਬੈਠੇ ਨੇ ਇੱਥੇ ਸਾਰੇ, ਸਵਾਦ ਲੈਣ ਵਾਸਤੇ ਬੈਠੇ ਨੇ। ਆ ਦੇਖੋ, ਸਵਾਦ ਨਾ ਦਿਓ, ਕਿਸੇ ਪਿੱਛੇ ਨਾ ਲੱਗੋ ਬਾਬਾ, ਆਪਦੀ ਜ਼ਿੰਦਗੀ ਨਾ ਖਰਾਬ ਕਰੋ, ਕਿਸੇ ਪਿੱਛੇ ਨਾ ਲੱਗੋ, ਆਪਦਾ ਆਪ ਦੇਖੋ, ਆਪਦੇ ਅੰਦਰ ਦੀ ਸੁਣੋ, ਆਪਦੇ ਮਾਂ ਪਿਓ ਦੀ ਸੁਣੋ।
ਮੈਂ ਕੋਈ ਦੁੱਧ ਦਾ ਧੋਤਾ ਨਹੀਂ, ਮੈਂ ਮੰਨਦਾ ਮੈਂ ਬਹੁਤ ਭੈੜੇ ਤੋਂ ਭੈੜੇ ਕੰਮ ਕੀਤੇ ਆ, ਮੈਂ ਮੰਨਦਾ। ਪਰ ਮੈਨੂੰ ਯਾਰ ਜਦੋਂ ਮੈਂ ਸੁਧਰ ਰਿਹਾ, ਮੈਨੂੰ ਆਪਦੀ ਸਹੀ ਯਾਰ ਮੈਂ ਜ਼ਿੰਦਗੀ 'ਚ ਸਹੀ ਲਾਈਨ ਤੇ ਤੁਰਿਆ ਜਾ ਰਿਹਾ, ਮੈਨੂੰ ਗਲਤ ਰਸਤੇ ਕਿਉਂ ਮੋੜ ਰਹੇ ਹੋ? ਕਿਉਂ ਮਜਬੂਰ ਕਰ ਰਹੇ ਹੋ? ਜਾਣ ਕੇ ਉਂਗਲ ਕਰ ਰਹੇ ਹੋ ਵੀ ਗਲਤ ਰਸਤੇ ਜਾ, ਗਲਤ ਰਸਤੇ ਜਾ, ਇੱਧਰ ਜਾ, ਇੱਧਰ ਜਾ, ਗਲਤ ਰਸਤਾ ਇੱਧਰ ਜਾ। ਮੈਂ ਨਹੀਂ ਜਾਣਾ ਚਾਹੁੰਦਾ, ਮੈਂ ਨਹੀਂ ਉਹ ਕੰਮ ਕਰਨਾ ਚਾਹੁੰਦਾ, ਮੇਰੇ ਤੋਂ ਉਹ ਕੰਮ ਕਿਉਂ ਕਰਾ ਰਹੇ ਹੋ? ਬਾਬਾ, ਮੈਨੂੰ ਸਭ ਤੋਂ ਪਹਿਲੀ ਗੱਲ, ਮੈਨੂੰ ਨਾ ਜੇ ਕਹਿੰਦੇ ਨਾ ਕਿਸੇ ਬੰਦੇ ਦੇ ਪਰਿਵਾਰ ਤੇ ਗੱਲ ਆਵੇ ਤੇ ਬੰਦਾ ਬਹੁਤ ਕੁਝ ਕਰ ਜਾਂਦਾ। ਮਾੜੇ ਤੋਂ ਮਾੜਾ ਬੰਦਾ ਵੀ ਨਾ, ਮਾੜੇ ਤੋਂ ਮਾੜਾ ਬੰਦਾ ਵੀ, ਜੇ ਕਿਸੇ ਬੰਦੇ ਦੇ ਪੱਲੇ ਕੁਝ ਵੀ ਨਹੀਂ ਹੈਗਾ, ਮਾੜੇ ਤੋਂ ਮਾੜਾ ਬੰਦਾ, ਉਹਦੇ ਪਰਿਵਾਰ ਤੇ ਟੱਬਰ ਤੇ ਗੱਲ ਆਵੇ ਨਾ, ਮਰਨ ਮਰਾਉਣ ਤੱਕ ਜਾਂਦਾ। ਮਾੜੇ ਤੋਂ ਮਾੜਾ ਬੰਦਾ ਕਿਸੇ ਦੇ ਪਰਿਵਾਰ ਤੇ ਗੱਲ ਆਵੇ, ਮਰਨ ਮਰਾਉਣ ਤੱਕ ਜਾਂਦਾ। ਤੇ ਮੇਰੇ ਯਾਰ ਪਰਿਵਾਰ ਤੇ ਟਰੋਲ ਤੱਕ ਹੋਇਆ, ਮਜ਼ਾਕ ਤੱਕ ਹੋਇਆ, ਲੋਕਾਂ ਨੇ ਸਵਾਦ ਤੱਕ ਲਿਆ। ਕਿਸੇ ਨੇ ਇੱਕ ਵਾਰੀ ਨਹੀਂ ਕਿਸੇ ਨੇ ਕਿਹਾ ਵੀ ਗਲਤ ਆ, ਵੀ ਐ ਨਹੀਂ ਹੋਣਾ ਚਾਹੀਦਾ, ਆਹ ਚੀਜ਼ ਗਲਤ ਆ। ਕਿਸੇ ਨੇ ਨਹੀਂ ਕਿਹਾ, ਇੱਕ ਵਾਰੀ ਨਹੀਂ ਕਿਸੇ ਨੇ ਨਹੀਂ ਕਿਹਾ। ਇੱਕ ਵਾਰੀ ਵੀ। ਮੈਂ ਉਹੀ ਗੱਲ ਫੇਰ ਰੇਪ ਕੇਸ ਦੀ ਆ ਗਈ ਵੀ ਮੇਰੇ ਤੇ ਰੇਪ ਕੇਸ ਹੋਇਆ, ਕਿਸੇ ਨੇ ਆ ਕੇ ਐ ਨਹੀਂ ਪੁੱਛਿਆ ਬਾਈ ਕੀ ਗੱਲ ਆ, ਕੀ ਬਾਤ ਆ, ਕੀ ਨਹੀਂ, ਐ ਉਹ। ਸਭ ਬੈਠੇ, ਸਭ ਬੈਠੇ ਤਮਾਸ਼ਾ ਵੇਖ ਰਹੇ ਨੇ, ਸਵਾਦ ਲੈ ਰਹੇ ਨੇ। ਇੰਜ ਆ ਜੀ, ਉਂਝ ਆ ਜੀ, ਫਲਾਨਾ ਢੀਮਕਾ। ਯਾਰ ਮੈਂ ਬਾਬਾ ਨਹੀਂ ਕਿਸੇ ਨੂੰ ਕੁਝ ਕਹਿੰਦਾ ਵੀ ਐਂ ਕਰੋ, ਊਂ ਕਰੋ, ਮੇਰੇ ਪਿੱਛੇ ਲੜੋ, ਮੇਰੇ ਪਿੱਛੇ ਮਰੋ, ਮੈਂ ਕਿਸੇ ਨੂੰ ਨਹੀਂ ਕੁਝ ਕਹਿੰਦਾ ਯਾਰ। ਸਾਲੀ ਜ਼ਿੰਦਗੀ ਜੀ ਨਾ ਇੱਕ ਪਹਿਲਾਂ ਜ਼ਿੰਦਗੀ 'ਚ ਬਾਬਾ ਸਹੀ ਦੱਸਾਂ ਸਕੂਨ ਸੀਗਾ। ਪਹਿਲਾਂ ਜ਼ਿੰਦਗੀ ਦੇ ਵਿੱਚ ਸਕੂਨ ਸੀਗਾ, ਜਦੋਂ ਕੁਛ ਨਹੀਂ ਸੀਗਾ, ਜਦੋਂ ਖਾਲੀ ਹੱਥ ਸੀ ਨਾ, ਜਮਾਂ ਸਕੂਨ ਸੀ ਜ਼ਿੰਦਗੀ 'ਚ, ਜਮਾਂ ਐ ਜ਼ਿੰਦਗੀ ਐ ਚੱਲਦੀ ਸੀ, ਪਤਾ ਹੀ ਨਹੀਂ ਵੀ ਕੀ ਆ ਰਿਹਾ, ਕੀ ਜਾ ਰਿਹਾ, ਕੀ ਹੋ ਰਿਹਾ, ਕੀ ਨਹੀਂ। ਸਾਲਾ ਹੁਣ ਸਕੂਨ ਹੀ ਖਤਮ ਹੋ ਗਿਆ, ਸਕੂਨ ਹੀ ਖੋਇਆ ਗਿਆ। ਪਲ ਪਲ ਹੁਣ ਹਰੇਕ ਪਲ ਐ ਹੁੰਦਾ ਯਾਰ, ਹੁਣ ਆਹ ਗੱਲ ਨਾ ਹੋ ਜੇ, ਆਹ ਗੱਲ ਨਾ ਹੋ ਜੇ, ਆਹ ਗੱਲ ਨਾ ਹੋ ਜੇ, ਇੰਜ ਨਾ ਹੋ ਜੇ, ਇੰਜ ਨਾ ਹੋ ਜੇ, ਇੰਜ ਨਾ ਹੋ ਜੇ। ਹਰੇਕ ਪਲ ਪਲ ਤੇ ਪੈਰ ਪੈਰ ਸਾਲਾ ਸੋਚ ਸਮਝ ਕੇ ਧਰਨਾ ਪੈਂਦਾ ਵੀ ਯਾਰ ਆਹ ਗੱਲ ਨਾ ਹੋ ਜੇ, ਆਹ ਮੁੱਦਾ ਨਾ ਛਿੜ ਪਏ, ਹੁਣ ਆਹ ਮੁੱਦਾ ਨਾ ਛਿੜ ਪਏ। ਬਿਨਾਂ ਗੱਲ ਤੋਂ ਨਾਲੇ ਹੈ ਵੀ ਕੁਛ ਨਹੀਂ ਤੇ ਗੱਲ ਵੀ ਕੋਈ ਨਹੀਂ, ਬਿਨਾਂ ਗੱਲ ਤੋਂ ਹੀ। ਗੱਲ ਹੋਵੇ, ਅੰਦਰ ਗੱਲ ਹੋਵੇ ਤਾਂ ਵੀ ਡਰ ਲੱਗਾ, ਤਾਂ ਵੀ ਹੁੰਦਾ ਵੀ ਡਰ ਹੁੰਦਾ ਵੀ ਚੱਲ ਯਾਰ ਜੇ ਆਹ ਗੱਲ ਬਾਹਰ ਆ ਗਈ ਤੇ ਆਪਾਂ ਐ ਹੋ ਜੂ, ਐ ਹੋ ਜੂ। ਉਹ ਗੱਲ ਤਾਂ ਹੈ ਹੀ ਨਹੀਂ, ਬਿਨਾਂ ਗੱਲ ਕੋਈ ਗੱਲ ਨਹੀਂ, ਫਿਰ ਵੀ ਸਾਲਾ ਮਨ ਨੂੰ ਐ ਆ ਵੀ ਯਾਰ ਇੰਜ ਨਾ ਹੋ ਜੇ, ਆਹ ਗੱਲ ਨਾ ਹੋ ਜੇ, ਆਪਾਂ ਸੜਕ ਤੇ ਜਾਈਏ ਕੋਈ ਭੈਣ ਦਾ ਲੌੜਾ ਗੋਲੀ ਨਾ ਮਾਰ ਜੇ, ਐ ਨਾ ਕਰ ਜੇ, ਓਂ ਨਾ ਕਰ ਜੇ। ਹੱਸ ਰਹੇ ਨੇ ਕਈ, ਮੈਨੂੰ ਪਤਾ ਹੱਸ ਰਹੇ ਨੇ ਵਿੱਚ ਵੀ ਐਂ ਕਰਕੇ ਐਂ ਕਰ- ਪਰ ਮੈਨੂੰ ਪਤਾ ਬਾਬਾ ਵੀ ਮੈਨੂੰ ਜੋ ਥ੍ਰੈਟ ਆਈ ਆ, ਮੈਨੂੰ ਫੋਨ ਆਏ ਨੇ ਜਾਂ ਕੁਛ ਵੀ ਆ, ਕੁਛ ਵੀ। ਮੈਨੂੰ ਪਹਿਲੀ ਗੱਲ ਕਿਸੇ ਨੇ ਕੋਈ ਫੋਨ ਨਹੀਂ ਕਰਾਇਆ, ਕਿਸੇ ਨੇ ਮੈਨੂੰ ਆ ਕੇ ਐਂ ਨਹੀਂ ਕਿਹਾ ਵੀ ਐਂ ਆ ਫਲਾਨਾ ਢਿਮਕਾ। ਕਿਸੇ ਤੋਂ ਪਹਿਲੀ ਗੱਲ ਮੈਂ ਸਾਲਾ ਕਿਸੇ ਤੋਂ ਦਬਣ ਵਾਲਾ ਨਹੀਂ। ਕਿਸੇ ਨੇ ਧਮਕੀ ਮੈਨੂੰ ਦਿੱਤੀ ਆ, ਨਹੀਂ ਦਿੱਤੀ, ਤੇ ਨਾ ਹੀ ਮੈਂ ਕਿਸੇ ਦੀ ਧਮਕੀ ਲਈ ਆ। ਤੇ ਦੂਜੀ ਗੱਲ, ਨਾ ਹੀ ਮੈਂ ਦਬਣ ਵਾਲਾ ਤੇ ਨਾ ਹੀ ਮੈਨੂੰ ਕੋਈ ਧਮਕੀ ਦੇ ਸਕਦਾ। ਜੇ ਧਮਕੀ ਦਊਗਾ ਵੀ, ਇੱਕ ਗਾਲ ਕੱਢੂਗਾ ਅੱਗੋਂ।
ਉਹਦੇ।